ਸੁਪਰ ਸੀਡਰ ਬਾਈ ਆਪਣੇ ਕੋਲੇ ਕਿਹੜੇ ਕਿਹੜੇ ਪਏ ਆ? ਕਿਹੜੇ ਕਿਹੜੇ ਕੰਪਨੀ ਦੇ ਸਾਰੇ ਸੰਦ ਪਏ ਆਪਣੇ ਕੋਲ?
ਆਪਣੇ ਕੋਲ ਮਾਸ਼ੋ ਕੰਪਨੀ ਦੇ ਸੁਪਰ ਸੀਡਰ, ਜਗਤਜੀਤ ਦੇ, ਜਸਵੰਤ, ਕੇਐਸ, ਇਹ ਆਪਾਂ ਕੋਲ ਸੁਪਰ ਸੀਡਰ ਮਿਲ ਜਾਣਗੇ।
ਹਾਂਜੀ, ਹੂੰ
ਰੋਟਾਵੇਟਰ ਵੀ ਆਪਣੇ ਕੋਲ ਮਾਸ਼ੋ ਦੇ ਹੈਗੇ ਆ, ਲਿਮਕਨ ਦੇ ਹੈਗੇ ਆ, ਕੇਐਸ ਦੇ ਵੀ ਰੱਖੀ ਦੇ ਆ, ਉਹ ਅਗਲੇ ਦੇ ਔਨ ਡਿਮਾਂਡ ਆ, ਜਿਹੋ ਜੀ ਡਿਮਾਂਡ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ,
ਵੈਸੇ ਲਿਮਕਨ ਤੇ ਮਾਸ਼ੋ ਆਪਣੇ ਕੋਲ ਪਏ ਹੀ ਰਹਿੰਦੇ ਆ, ਸੁਪਰ ਸੀਡਰ ਵੀ, ਰੋਟਾਵੇਟਰ ਵੀ ਜਗਤਜੀਤ ਦੇ ਪਏ ਰਹਿੰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ
ਮੱਕੀ ਬੀਜਣ ਵਾਲਾ ਪਲਾਂਟਰ ਆਪਣੇ ਕੋਲ ਮਾਸ਼ੋ ਦਾ, ਉਹ ਵੀ ਆਪਣੇ ਕੋਲ ਹੈਗਾ, ਨਿਊ ਹਾਲੈਂਡ ਦਾ ਵੀ ਮਿਲ ਜੂਗਾ।
ਹੂੰ ਹੂੰ
ਤੇ ਬਾਕੀ ਆਪਣੇ ਕੋਲ ਲਿਮਕਨ ਦੇ ਪਲਾਓ ਵੀ ਹੈਗੇ ਆ, ਪਲਾਓ ਆਪਣੇ ਕੋਲ ਬਾਹਰ ਪਏ, ਉਹ ਵੀ ਵਿਖਾ ਦਿੰਦੇ ਆ।
ਠੀਕ ਹੈ ਜੀ।
ਆਪਣੀਆਂ ਮਸ਼ੀਨਾਂ ਪਈ, ਇਹ ਦਸ ਫੁੱਟ ਦਾ ਵੀ ਮਿਲ ਜੂ ਜੀ, ਨੌ, ਅੱਠ, ਸੱਤ।
ਇਹ ਕਿੰਨੇ ਕਿੰਨੇ ਫੁੱਟ ਆ ਆਪਣੇ, ਮਾੜਾ ਦੱਸ ਦਿਓ। ਹਾਂਜੀ। ਹੂੰ ਠੀਕ ਆ।
ਹਾਂਜੀ, ਜਿਹੋ ਜਿਹੇ ਅਗਲੇ ਕੋਲ ਟਰੈਕਟਰ ਆ, ਉਹੋ ਜੀ ਆਪਾਂ ਉਹ ਡਿਮਾਂਡ ਦੇ ਸਕਦੇ ਅਗਲੇ ਆਪਾਂ ਨੂੰ।
ਠੀਕ ਹੈ ਜੀ।
ਸੁਪਰ ਸੀਡਰ ਹੈਗੇ ਆ, ਬਾਕੀ ਰੋਟਾਵੇਟਰ ਵੀ।
ਇਹ ਜਗਤਜੀਤ ਦਾ?
ਜਗਦੀਜੀ ਦਾ ਵੀ ਹੈਗਾ, ਜ਼ੀਰੋ ਡਰਿਲ ਵਗੈਰਾ ਵੀ ਹੈ। ਹੁਣ ਯਾਨੀ ਕਿ ਸਬਸਿਡੀ ਅੱਜ ਨਿਕਲੀਆਂ ਪਈਆਂ, ਹੁਣ ਨਿਕਲੀਆਂ ਅੱਜ ਕੱਲ੍ਹ, ਉਹ ਲੋਕੀ ਲਈ ਜਾਂਦੇ ਸੰਦ।
ਹੂੰ ਹੂੰ
ਬੇਲਰ ਆਪਣੇ ਕੋਲ New Holland tractor, New Holland ਦਾ ਬੇਲਰ ਵੀ ਆਪਣੇ ਕੋਲ ਹੈ, ਰੈਕ ਵੀ ਆਪਣੇ ਕੋਲ ਮਿਲ ਜੂਗਾ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਰੂਟਾਵੀਟਰ ਕਿਹੜੇ ਕਿਹੜੇ ਪਏ ਆ?
ਰੋਟਾਵੇਟਰ ਆਪਣੇ ਕੋਲ ਮਾਸ਼ੋ ਕੰਪਨੀ ਦੇ ਹੈਗੇ ਆ, ਲਿਮਕਨ ਦੇ ਵੀ ਹੈਗੇ ਆ ਜੀ।
ਠੀਕ ਹੈ ਬਾਈ।
ਦੋਵੇਂ ਚੀਜ਼ਾਂ ਆਪਾਂ ਨੂੰ ਮਿਲ ਜਾਣਗੀਆਂ। ਹੁਣੀ ਜਿਹੜੀ ਖਾਦ ਖਿਲਾਰਨ ਵਾਲੀ ਵੀ ਆਪਣੇ ਕੋਲ ਪਈ ਆ, ਉਹ ਪਈ ਆਪਣੇ ਕੋਲ ਖਾਦ ਖਿਲਾਰਨ ਵਾਲੀ, ਪਰੇ ਕੁੱਪੀ ਬਣੀ ਹੋਈ ਆ।
ਅੱਛਾ। ਠੀਕ ਆ, ਰੇ ਵਾਲੀ।
ਰੇਹ ਵਾਲੀ, ਹਾਂਜੀ। ਰੇਹ ਵਾਲੀ ਇਹ ਦਸ ਦਸ ਫੁੱਟੇ ਜੀ।
ਇਹ ਆਪਣੇ ਦਸ ਦਸ ਫੁੱਟੇ ਆ? ਠੀਕ ਹੈ ਬਾਈ।
ਤੇ ਆ ਆਪਣਾ ਮੱਕੀ ਬੀਜਣ ਵਾਲਾ ਪਲਾਂਟਰ ਵੀ ਹੈਗਾ ਆਪਣੇ ਕੋਲ, ਤੇ ਇਹ 'ਚ ਆਪਣੇ ਕੋਲ ਹੋਲੈਂਡ ਦਾ ਵੀ ਮਿਲ ਜੂਗਾ, ਮਾਸ਼ੋ ਦਾ ਵੀ ਮਿਲ ਜੂਗਾ।
ਹਾਂਜੀ ਹਾਂਜੀ। ਹੂੰ
ਆਲੂ ਬੀਜਣ ਵਾਲੀਆਂ ਮਸ਼ੀਨਾਂ ਵੀ ਆਪਣੇ ਕੋਲ ਸ਼ਕਤੀਮਾਨ ਗ੍ਰਾਮੇ ਦੀ ਹੈ।
ਹੂੰ
ਠੀਕ ਹੈ ਜੀ, ਇਹ ਵੀ ਸਾਢੇ ਛੇ ਲੱਖ ਦੇ ਕਰੀਬ ਹੈਗੀ ਆ।
ਠੀਕ ਆ।
ਤੇ ਇੱਕ ਚ ਆਟੋਮੈਟਿਕ ਵੀ ਮਿਲਦੀ, ਉਹ ਚ ਪਟਾ ਨਹੀਂ ਹੁੰਦਾ, ਵਾਈਬ੍ਰੇਟਰ ਨਾਲ ਹੀ ਚੱਲਦੀ ਆ, ਉਹ ਵੀ ਹੈਗੀ, ਉਹਦਾ ਕੁਝ ਰੇਟ ਜ਼ਿਆਦਾ ਹੋਊਗਾ।
ਹਾਂ ਹਾਂ।
ਆਪਣੇ ਕੋਲ ਆਹ ਸ਼ਕਤੀਮਾਨ ਦੀ ਵੀ ਹੈਗੀ ਆ ਆਲੂ ਬੀਜਣ ਵਾਲੀ।
ਠੀਕ ਆ। ਅੱਛਾ, ਇਹ ਸ਼ਕਤੀਮਾਨ ਦੀ ਆ।
ਇਹ ਸ਼ਕਤੀਮਾਨ ਦੀ, ਹਾਂਜੀ, ਗ੍ਰਾਮੀ ਸ਼ਕਤੀਮਾਨ ਗ੍ਰਾਮੇ ਦੀ ਹੈ।
ਹੂੰ
ਠੀਕ ਹੈ ਜੀ, ਇਹ ਆਲੂ ਬੀਜੋ, ਸਾਰਾ ਕੁਝ ਜੁਗਾੜ।
ਪਲਾਓ ਆਪਣੇ ਕਿੱਥੇ ਪਏ, ਬਾਹਰ ਪਏ?
ਪਲਾਓ ਆਪਣੇ ਪਰਲੇ ਪਾਸੇ ਬਾਹਰ ਪਏ ਜੀ। ਇਹ ਸਾਰੇ ਆਪਣੇ ਕੋਲ ਮੱਕੀ ਪਲਾਂਟਰ ਆ ਜਿਹੜੇ ਬੰਦ ਡੱਬਿਆਂ 'ਚ ਪਏ ਆ, ਇਹ ਆਪਾਂ ਖੋਲ ਕੇ ਤੇ ਫੇਰ ਫਿੱਟ ਕਰ ਦਿੰਦੇ ਉਹਦੀ।
ਅੱਛਾ। ਠੀਕ ਹੈ ਜੀ।
ਠੀਕ ਹੈ ਜੀ। ਆਹ ਰੋਟਾਵੇਟਰ ਪਏ ਆਪਣੇ ਕੋਲ ਮਾਸ਼ੋ ਦੇ, ਤੇ ਉਹ ਰੈਕ ਆ ਨਿਊ ਹੋਲੈਂਡ ਦਾ ਰੈਕ, ਉਹ ਪ- ਪਰਾਲੀ ਇਕੱਠੀ ਕਰਕੇ ਪਿੱਛੇ ਲਾਈਨ ਬਣਾ ਕੇ ਤੇ ਗੰਢਾ ਬੰਨ੍ਹ ਦਿੰਦੀ ਪਿੱਛੋਂ ਮਸ਼ੀਨ, ਬੇਲਰ ਗੰਢਾ ਬੰਨ੍ਹਦਾ।
ਹੂੰ ਅੱਛਾ, ਨਿਊ ਹੋਲੈਂਡ ਦਾ। ਹਾਂ ਹਾਂ। ਠੀਕ ਆ।
ਇਹ ਰੈਕ ਆ ਨਿਊ ਹੋਲੈਂਡ ਕੰਪਨੀ ਦੇ ਰੈਕ।
ਅੱਛਾ, ਨਿਊ ਹੋਲੈਂਡ ਕੰਪਨੀ ਦਾ ਇਹ। ਠੀਕ ਹੈ ਬਾਈ।
ਠੀਕ ਹੈ ਜੀ, ਇੱਥੇ ਵੀ ਐਕਟੀ ਸਬਸਿਡੀ ਆਈ ਸੀ।
ਠੀਕ ਹੈ ਜੀ।
ਆਹ ਆਪਣੇ ਕੋਲ ਜਗਜੀਤ ਦੇ ਸੁਪਰ ਸੀਡਰ ਆ ਗਏ।
ਹਾਂ।
ਆ ਮਾਸ਼ੋ ਦਾ ਮਲਚਰ ਆ, ਇਹਨੇ ਮਲਚ ਕਰਕੇ ਬਾਅਦ ਚ ਲਿਮਕਨ ਦੇ ਪਲਾਓ ਮਾਰਨੇ ਪੈਂਦੇ ਆ, ਉਹਦੇ ਨਾਲ ਚੱਲਦਾ।
ਹੂੰ ਠੀਕ ਹੈ ਜੀ।
ਜਸਵੰਤ ਦੇ ਹੀ ਪਏ ਆਪਣੇ ਕੋਲ, ਜਸਵੰਤ, ਜਗਜੀਤ ਸੁਪਰ ਸੀਡਰ ਜਸਵੰਤ ਦੇ ਵੀ ਹੈ, ਜਗਜੀਤ ਵੀ, ਕੇਐਸ ਵੀ ਮਿਲ ਜੂ ਤੇ ਮਾਸ਼ੋ ਮਿਲ ਜੂ।
ਹਾਂ। ਹੂੰ ਠੀਕ ਹੈ ਜੀ।
ਠੀਕ ਹੈ ਜੀ, ਹਾਜ਼ਰ ਆਪਣੇ ਕੋਲ ਸਟਾਕ ਹਾਜ਼ਰ ਆ।
ਤੇ ਉਦੋਂ ਬਾਅਦ ਆਪਣੇ ਕੋਲ ਪਲੋ ਪਏ ਆ ਜੀ ਲਿਮਕਨ ਦੇ ਰੋਟਾਵੇਟਰ।
ਠੀਕ ਆ, ਲੈਮਕਨ ਦੇ।
ਹਾਂਜੀ, ਲਿਮਕਨ ਦੇ ਲਿਮਕਨ ਦੇ ਪ੍ਰੋ ਰਿਵਰਸੀਬਲ ਪਲੋ ਆ ਜੀ ਇਹ।
ਹੂੰ
ਜਿਹੜਾ ਇਹਦਾ ਮਟੀਰੀਅਲ ਮਟੀਰੀਅਲ ਆ, ਬਹੁਤ ਹਾਈ ਲੈਵਲ ਕੁਆਲਿਟੀ ਦਾ ਮਟੀਰੀਅਲ ਆ ਜੀ।
ਹੂੰ
ਇਹਦੇ ਜਿਹੜੇ ਆਹ ਬਲੇਡ ਆ, ਇਹ ਬੋਨ ਸਟੀਲ ਦੇ ਬਣੇ ਜੀ।
ਹੂੰ
ਇਹ ਜਿਵੇਂ ਵਰਤੋਂਗੇ ਐਂ ਵਰਤ ਕੇ ਇਹਦੇ ਉੱਤੇ ਜੈਲ ਦਿੰਨੇ ਸੀ, ਜੈਲ ਲਾ ਦੋ, ਨਵੇਂ ਦੇ ਨਵੇਂ ਹੀ ਰਹਿਣਗੇ।
ਠੀਕ ਆ। ਹੂੰ ਹੂੰ
ਬਾਕੀ ਵੈਲਡਿੰਗ ਦੀ ਜਿਹੜੀ ਕੁਆਲਿਟੀ ਆ ਉਹ ਵੇਖ ਲਓ, ਕੋਈ ਰੂਮ ਨਹੀਂ ਤੇ ਟੰਗੀ ਜਾਂਦੀ, ਲੇਰਾਂ ਲੱਗੀਆਂ, ਸਹੀ ਕੁਆਲਿਟੀ ਆ, ਪੇਂਟ ਦੀ ਕੁਆਲਿਟੀ ਆ।
ਹੂੰ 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 ਹੂੰ
ਬਾਕੀ ਜਦੋਂ ਜਿਨ੍ਹਾਂ ਨੇ ਵਰਤੇ ਆ ਉਹਨਾਂ ਨੂੰ ਜ਼ਿਆਦਾ ਇਹਦਾ ਪਤਾ, ਬਹੁਤ ਵਧੀਆ ਵਰਤੇ। ਇਹ ਮਸ਼ੀਨ ਜ਼ਮੀਨ 'ਚ ਦੂਣੀ ਤਾਕਤ ਹੋ ਜਾਂਦੀ ਜੀ।
ਠੀਕ ਆ ਬਈ।
ਹਾਂਜੀ ਹਾਂਜੀ ਤੇ ਆਹ ਰੋਟਾਵੇਟਰ ਵਗੈਰਾ ਪਏ ਆਪਣੇ ਕੋਲ, ਮਸ਼ੀਨ ਕੇ ਐਸ ਤੂੜੀ ਵਾਲੀ।
ਅੱਛਾ, ਕੇ ਐਸ ਦੀ ਆ।
ਹਾਂਜੀ, ਇਹ ਵੀ ਰੱਖਦੇ, ਚੋਪਰ ਆ, ਚੋਪਰ ਵੀ ਹੈ।
ਹੂੰ ਹੂੰ
ਹਾਂ, ਜੋ ਵੀ ਸੰਦ ਲੈਣਾ ਹੋਵੇ ਆਪਣੇ ਕੋਲ ਸਾਰੀਆਂ ਏਜੰਸੀਆਂ, ਸਾਰੇ ਸੰਦ ਆਪਣੇ ਕੋਲ ਅਵੇਲੇਬਲ।
ਸਾਰੀਆਂ ਏਜੰਸੀਆਂ ਦੇ ਹੀ ਆ।
ਵੀ ਜੇ ਜ਼ਿਮੀਦਾਰ ਆ ਜੇ, ਵੀ ਇਹ ਨਹੀਂ ਵੀ ਅਗਲਾ ਕਹੂਗਾ ਨਹੀਂ ਜਾਂਦੇ ਆ ਵੀ ਜਾਂ ਕਿਸੇ ਹੋਰ ਘਰ ਜਾਣਾ, ਆਪਣੇ ਘਰ ਸਾਡੇ ਘਰੇ ਸਾਰਾ ਕੁਝ ਹੀ ਹੈਗਾ, ਸਾਰਾ ਸਮਾਨ ਦੀ ਦਾ।
ਹਾਂ ਹਾਂ ਹਾਂ, ਹਰੇਕ ਕੰਪਨੀ ਦੇ ਸਮਾਨ ਆ।
ਹਰੇਕ ਕੰਪਨੀ ਤੇ ਕੰਪਨੀਆਂ ਵੀ ਵਧੀਆ ਸਿੱਕੇਬੰਦ ਕੰਪਨੀਆਂ, ਜਗਜੀਤ ਦਾ ਨਾਂ, ਕੇਐਸ ਦਾ ਨਾਮ, ਮਾਸ਼ੋ ਦਾ, ਜਸਵੰਤ ਦਾ, ਜਿਹੜੇ ਚੀਜ਼ਾਂ ਯਾਨੀ ਕਿ ਸਾਰੇ ਬ੍ਰਾਂਡਡ ਆ।
ਹੂੰ ਹੂੰ ਹਾਂਜੀ
ਨਿਊ ਹੋਲੈਂਡ ਟਰੈਕਟਰ ਬ੍ਰਾਂਡ ਆ ਆਪ ਤੇ ਆਪ ਚ, ਤੇ ਉਸ ਹਿਸਾਬ ਨਾਲ ਹੀ ਬ੍ਰਾਂਡਡ ਚੀਜ਼ਾਂ ਹੀ ਰੱਖੀਆਂ ਵਾ।
ਹਾਂਜੀ ਹਾਂਜੀ।
ਮਾਸ਼ੋ ਵੀ ਇੱਕ ਬ੍ਰਾਂਡ ਆ ਪੂਰਾ ਵਧੀਆ ਸਿਰੇ ਦਾ, ਤੇ ਜਗਜੀਤ ਹੋ ਗਿਆ, ਜਸਵੰਤ, ਕੇਐਸ ਦੀ ਮਸ਼ੀਨ, ਚੋਪਰ, ਤੇ ਯਾਨੀ ਕਿ ਅਸੀਂ ਸਾਰੇ ਸੰਦ ਵਧੀਆ ਕੁਆਲਿਟੀ ਦੇ ਰੱਖਦੇ ਆ ਤੇ ਵਾਜਬ ਰੇਟਾਂ ਤੇ ਦਿੰਨੇ ਆ, ਜਾਇਜ਼ ਰੇਟ ਲਾਵਾਂਗੇ।
ਹੂੰ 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 ਹਾਂਜੀ। ਹਾਂ, ਰੇਟ ਵੀ ਜਾਇਜ਼ ਆ। ਹੂੰ ਠੀਕ ਆ ਬਾਈ, ਧੰਨਵਾਦ ਜੀ, ਧੰਨਵਾਦ।
ਹਾਂਜੀ, ਠੀਕ ਹੈ ਭਰਾ, ਧੰਨਵਾਦ, ਧੰਨਵਾਦ ਬਹੁਤ ਬਹੁਤ।